ਇਹ ਨਹੀਂ ਕਿ ਵੀ ਇੱਕ ਦਿਨ ਦਾ ਨਹੀਂ ਹੁੰਦਾ ਕਿ ਵੀ ਇੱਕ ਦਿਨ ਦੇ ਵਿੱਚ ਕਿਸੇ ਚੀਜ਼ ਤੋਂ ਅਟਰੈਕਟ ਹੋ ਕੇ ਕਈ ਜਣੇ ਆਉਂਦੇ ਆ, ਅਟਰੈਕਟ ਹੋ ਕੇ ਆਉਂਦੇ ਆ ਸਿੱਖੀ ਦੇ ਵਿੱਚ, ਅਟਰੈਕਟ ਹੋ ਕੇ ਉਹ ਕੁਝ ਸਮਾਂ ਰਹਿ ਕੇ ਉਹ ਤੋਂ ਬਾਅਦ ਫਿਰ ਨਿਕਲ ਵੀ ਜਾਂਦੇ ਆ।
ਹੂੰ। ਜਲਦੀ ਨਿਕਲ ਵੀ ਜਾਂਦੇ। ਜੀ।
ਕਈ ਲੋਕੀ ਕ੍ਰਿਟੀਸਾਈਜ਼ ਕਰਦੇ ਆ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹਨਾਂ ਨੂੰ ਜਾਂ ਸਿੱਖਾਂ ਦੇ ਬੱਚੇ ਆ।
ਹੂੰ।
ਮੈਂ ਕਹਿੰਦੀ ਕ੍ਰਿਟੀਸਾਈਜ਼ ਨਾ ਕਰੋ, ਤੁਸੀਂ ਉਹਨਾਂ ਨੂੰ ਅਹਿਮੀਅਤ ਸਮਝਾਓ।
ਅੱਛਾ ਸਿਮਰਨ, ਤੁਹਾਡੇ ਲਈ ਰੱਬ ਕੀ ਹੈ? ਲਈ
ਮੇਰੇ ਲਈ ਰੱਬ ਹਰ ਇੱਕ ਚੀਜ਼ 'ਚ ਰੱਬ ਹੈ। ਮੇਰੇ 'ਚ, ਮੈਨੂੰ ਤਾਂ ਤੁਹਾਡੇ 'ਚ ਵੀ ਰੱਬ ਦਿਖ ਰਿਹਾ ਇਸ ਵੇਲੇ।
ਹੂੰ।
ਹਰ ਇੱਕ ਗੁਰਸਿੱਖ ਨੂੰ ਤਾਂ ਇਹੀ ਹੈ ਕਿ ਵੀ ਉਹਨਾਂ ਨੇ ਫਤਿਹ ਗਜਾਣੀ ਹੁੰਦੀ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਗਰ ਇੱਦਾਂ ਹੁੰਦਾ ਹੈ ਕਿ ਜਦੋਂ ਅਸੀਂ ਬਾਹਰ ਵਿਚਰੀਦਾ ਆ, ਹੈ ਨਾ, ਵੀ ਆਮ ਪਬਲਿਕ ਦੇ ਵਿੱਚ ਜਾਈਦਾ, ਉਹਨਾਂ ਨੂੰ ਨਹੀਂ ਇਹਦਾ ਅਰਥ ਵੀ ਨਹੀਂ ਪਤਾ, ਇਹ ਨਹੀਂ ਪਤਾ ਕਿ ਸਾਹਮਣੇ ਉਹਦੀ ਜਵਾਬ ਦੇਣਾ ਆ, ਹੈ ਨਾ, ਫਤਿਹ ਦੇ ਵਿੱਚ ਫਤਿਹ ਦਾ ਜਵਾਬ ਦੇਣਾ।
ਜੀ। ਹੂੰ। ਹੂੰ। ਜੀ।
ਫਿਰ ਉਸ ਵੇਲੇ ਬੰਦਾ ਕਹਿੰਦਾ ਕਿ ਚਲੋ ਜੀ ਸਤਿ ਸ਼੍ਰੀ ਅਕਾਲ ਹੀ ਬੋਲ ਲਓ, ਹੈ ਨਾ। ਮੈਂ ਐਵੇਂ ਦੀ ਸੀ ਕਿ ਪੂਰੇ ਇੱਕ ਸਾਲ ਦੇ ਵਿੱਚ ਇੱਕ ਵੀ ਛੁੱਟੀ ਮੇਰੀ ਉਹਦੇ 'ਚ ਰਿਕਾਰਡ 'ਚ ਨਹੀਂ ਸੀ ਹੁੰਦੀ। ਜੇ ਬਾਹਰ ਮੀਂਹ ਪੈ ਰਿਹਾ, ਸਿਮਰਨ ਕੌਰ ਜਾਏਗੀ।
ਹੂੰ।
ਛੋਟੇ ਬੱਚੇ ਹੁੰਦੇ ਆ ਕਿ ਗੱਲਾਂ ਕਰਦੇ ਆ ਖੇਡਣ ਦੀਆਂ, ਹੈ ਨਾ, ਘੁੰਮਣ ਫਿਰਨ ਦੀਆਂ, ਚੀਜ਼ਾਂ ਖਾਣ ਦੀਆਂ।
ਹੂੰ।
ਮੇਰਾ ਬਚਪਨ ਕੁਝ ਅਜਿਹਾ ਸੀ, ਜਦੋਂ ਮੈਂ ਬੋਲਣਾ ਹੀ ਸ਼ੁਰੂ ਕੀਤਾ ਸੀ ਤੇ ਮੈਂ ਤਾਂ ਸਾਖੀਆਂ ਬੋਲਦੀ ਸੀ। ਉਹਨਾਂ ਨੇ ਮੰਮਾ ਕੋਲ ਜਾਣਾ, ਕਹਿਣਾ ਬੂਆ ਇਸਕੋ ਪਕੜੋ ਯਾਰ, ਇਸਕੋ ਸੰਭਾਲ ਕੇ ਰੱਖੋ, ਇਹ ਹਮੇਂ ਖੇਲਨੇ ਵੀ ਨਹੀਂ ਦੇਤੀ, ਇਹ ਪਤਾ ਨਹੀਂ ਬਾਬਾ ਜੀ ਕੀ ਕਹਾਣੀਆਂ ਸ਼ੁਰੂ ਕਰ ਦੇਤੀ ਹੈ।
ਹੂੰ। ਹੂੰ। ਚੰਗੀਆਂ ਨਹੀਂ ਲੱਗਦੀਆਂ ਸੀ ਉਹਨਾਂ ਨੂੰ? ਹੂੰ। ਹੂੰ।
ਇਹ ਤੁਹਾਡੀ ਬੱਚੀ ਨਾ ਸ਼ਹੀਦ ਸਿੰਘ ਸ਼ਹੀਦ ਸਿੰਘ ਕਰਦੀ ਰਹਿੰਦੀ, ਕੌਣ ਨੇ ਇਹ?
ਹੂੰ।
ਕਹਿੰਦੇ ਕੀ ਹੋਇਆ? ਮੰਮੀ ਨੇ ਕਿਹਾ ਕੀ ਹੋਇਆ, ਇੱਦਾਂ ਦਾ ਕੀ ਹੋ ਗਿਆ, ਹੈ ਨਾ, ਤੁਸੀਂ ਪੁੱਛ ਰਹੇ ਹੋ।
ਹੂੰ। ਹੂੰ।
ਕਹਿੰਦੇ ਅਸੀਂ ਇਹਨੂੰ ਪੁੱਛੀਦਾ ਹੈ, ਤੇਰੇ ਫਿਫਟੀ ਆਊਟ ਆਫ ਫਿਫਟੀ ਹਰ ਇੱਕ ਸਬਜੈਕਟ 'ਚ ਆਉਂਦੇ ਆ, ਓਰਲ 'ਚ ਵੀ, ਰਿਟਨ 'ਚ ਵੀ, ਹੈ ਨਾ, ਕਿੱਦਾਂ ਆ ਜਾਂਦੇ ਆ ਬਾਕੀ ਬੱਚਿਆਂ ਨੂੰ, ਤੂੰ ਮਿੰਟੋ ਮਿੰਟੀ ਹਰ ਇੱਕ ਚੀਜ਼ ਦੱਸ ਦਿੰਦੀ ਹੈ, ਸੁਣ ਸੁਣਾ ਦਿੰਦੀ ਹੈ।
ਹੂੰ। ਹਾਂ।
ਅਤੇ ਇਹ ਅੱਗੋਂ ਪਤਾ ਕੀ ਜਵਾਬ ਦਿੰਦੀ, ਕਹਿੰਦੀ ਹੈ ਸ਼ਹੀਦ ਸਿੰਘ ਆਉਂਦੇ ਨੇ, ਉਹ ਮੈਨੂੰ ਪੜ੍ਹਾ ਕੇ ਜਾਂਦੇ ਆ।
ਮਤਲਬ ਇਹ ਪਿਆਰ ਸੀ ਜਾਂ ਕੋਈ ਡਰ ਸੀ?
ਨਹੀਂ ਪਤਾ ਹੀ ਨਹੀਂ।
ਹੂੰ।
ਉਹ ਅਸਲ ਦੇ ਵਿੱਚ ਮੈਨੂੰ ਬਚਪਨ 'ਚ ਹੀ ਮਿਲ ਗਈ ਸੀ ਖੰਡੇ ਦੀ ਪੌਲ।
ਹਾਂ।
ਹੌਲੀ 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 ਰੰਗਤ ਚੜ੍ਹਦੀ ਗਈ, ਬੱਚਿਆਂ ਨੂੰ ਦੇਖਦੀ ਗਈ, ਹੈ ਨਾ, ਆਲੇ ਦੁਆਲੇ।
ਹੂੰ।
ਨੋ ਡਾਊਟ ਮੈਂ ਸਵੇਰੇ ਬਾਣੀ ਪੜ੍ਹ ਕੇ ਜਾਂਦੀ ਸੀ, ਸ਼ਾਮ ਨੂੰ ਆ ਕੇ ਫਿਰ ਬਾਣੀ ਪੜ੍ਹਦੀ ਸੀ, ਮਗਰ ਉਹ ਇੰਪੈਕਟ ਤਾਂ ਕਰਦਾ ਨਾ ਕਿਤੇ ਨਾ ਕਿਤੇ ਕਿ ਮੈਂ ਵੀ ਅਰਦਾਸ ਕਰ ਕਰਕੇ ਇੱਦਾਂ ਆਈ ਹਾਂ ਇੱਧਰ।
ਹੂੰ। ਹੂੰ। ਹੂੰ।
ਇਹ ਨਹੀਂ ਕਿ ਵੀ ਇੱਕ ਦਿਨ ਦਾ ਨਹੀਂ ਹੁੰਦਾ ਕਿ ਵੀ ਇੱਕ ਦਿਨ ਦੇ ਵਿੱਚ ਕਿਸੇ ਚੀਜ਼ ਤੋਂ ਅਟਰੈਕਟ ਹੋ ਕੇ ਕਈ ਜਣੇ ਆਉਂਦੇ ਆ, ਅਟਰੈਕਟ ਹੋ ਕੇ ਆਉਂਦੇ ਆ ਸਿੱਖੀ ਦੇ ਵਿੱਚ, ਅਟਰੈਕਟ ਹੋ ਕੇ ਉਹ ਕੁਝ ਸਮਾਂ ਰਹਿ ਕੇ ਉਹ ਤੋਂ ਬਾਅਦ ਫਿਰ ਨਿਕਲ ਵੀ ਜਾਂਦੇ ਆ।
ਹੂੰ। ਜਲਦੀ ਨਿਕਲ ਵੀ ਜਾਂਦੇ ਆ। ਜੀ।
ਬਟ the thing is ਕਿ ਮਹਾਰਾਜ ਨੇ, ਤੁਸੀਂ ਮਹਾਰਾਜ ਨੂੰ ਹੱਥ ਫੜਾਉਂਦੇ ਨਾ, ਉਹ ਤੁਹਾਡੀ ਬਾਂਹ ਫੜਦੇ ਆ, ਮਗਰ ਆਪਾਂ ਅੱਗੇ ਕਦਮ ਤਾਂ ਵਧਾਈਏ, ਹੈ ਨਾ, ਅਰਦਾਸ ਕਰੀਏ।
ਹੂੰ। ਹੂੰ।
ਜਿਹੜੇ ਵੀ ਹੁਣ ਕਈ ਵੇਲੇ ਨਾ ਕਈ ਲੋਕੀ ਕ੍ਰਿਟੀਸਾਈਜ਼ ਕਰਦੇ ਆ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹਨਾਂ ਨੂੰ ਜਾਂ ਸਿੱਖਾਂ ਦੇ ਬੱਚੇ ਆ।
ਹੂੰ। ਹੂੰ।
ਮੈਂ ਕਹਿੰਦੀ ਕ੍ਰਿਟੀਸਾਈਜ਼ ਨਾ ਕਰੋ, ਤੁਸੀਂ ਉਹਨਾਂ ਨੂੰ ਅਹਿਮੀਅਤ ਸਮਝਾਓ ਆਪਣੇ ਧਰਮ ਦੀ, ਆਪਣੀ ਆਪਣੇ ਸਿਧਾਂਤਾਂ ਦੀ।
ਹੂੰ। ਜੀ। ਹੂੰ।
ਤੁਸੀਂ ਉਹਨਾਂ ਨੂੰ ਅਹਿਮੀਅਤ ਸਮਝਾਓਗੇ ਤਾਂ ਆਪਣੇ ਆਪ ਇੱਧਰ ਆ ਜਾਣਗੇ, ਤੁਹਾਨੂੰ ਕ੍ਰਿਟੀਸਾਈਜ਼ ਕਰਨ ਦੀ ਲੋੜ ਹੀ ਨਹੀਂ ਪੈਣੀ।
ਥੋਪਿਆ ਨਾ ਜਾਏ।
ਥੋ ਤੁਸੀਂ ਇਤਿਹਾਸ ਤੁਹਾਨੂੰ ਪਤਾ ਹੋਏਗਾ, ਤੁਹਾਡੀ ਕੁਰਬਾਨੀਆਂ ਪਤਾ ਹੋਣਗੀਆਂ, ਤੇ ਤੁਸੀਂ ਕਿਉਂ ਨਹੀਂ ਅਪਣਾਓਗੇ?
ਹੂੰ।
ਤੁਸੀਂ ਦੇਖੋ।
ਪਰ ਪਰ ਸਿਮਰਨ, ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਇਤਿਹਾਸ ਹੀ ਤਾਂ ਨੌਜਵਾਨ ਜਾਣਨਾ ਨਹੀਂ ਚਾਹੁੰਦੇ, ਬਹੁਤ ਘੱਟ ਹੋਣਗੇ ਜਿਹੜੇ ਜਾਣਦੇ ਵੀ ਆ, ਅਮਲ ਵੀ ਕਰਦੇ ਆ, ਪਰ ਅੱਜ ਕੱਲ੍ਹ ਲੋਕ ਇਤਿਹਾਸ ਤੋਂ ਇੰਨਾ ਕੁ ਦੂਰ ਹੋ ਗਿਆ ਕਿ ਲੋਕ ਬੋਰਿੰਗ ਸਮਝਦੇ ਆ। ਜਦੋਂ ਤੁਸੀਂ ਅੰਮ੍ਰਿਤ ਛਕ ਕੇ ਪੂਰੇ ਰੂਪ ਦੇ ਵਿੱਚ ਆਪਣੇ ਕਾਲਜ ਜਾਂ ਯੂਨੀਵਰਸਿਟੀ ਪੜ੍ਹਾਈ ਕੀਤੀ, ਤਾਂ ਅੱਗੇ ਉਹ ਫਿਰ ਰਿਸਪੌਂਸ ਤੁਸੀਂ ਦੇਖਿਆ ਸੀ ਕਿੱਦਾਂ ਦਾ ਮਿਲਿਆ ਤੁਹਾਨੂੰ?
ਹੂੰ। ਬਹੁਤ ਸੋਹਣਾ।
ਹੂੰ।
ਮੈਨੂੰ ਤਾਂ ਲਾਈਕ ਮੈਂ ਐਲ ਪੀ ਯੂ 'ਚ ਸਟੱਡੀ ਕੀਤੀ ਹੈ, ਮੈਂ ਉੱਥੇ ਵੀ ਬਾਣਾ ਪਾ ਕੇ ਜਾਂਦੀ ਸੀ, ਮੈਂ ਮਾਣ ਨਾਲ ਪਾ ਕੇ ਜਾਂਦੀ ਸੀ।
ਹੂੰ। ਹੂੰ। ਹੂੰ।
ਅਤੇ ਹੁਣ ਕਈ ਵੇਲੇ ਤਾਂ ਚਲੋ ਪ੍ਰੈਜੈਂਟੇਸ਼ਨਸ ਦੇ ਵਿੱਚ ਤਾਂ ਨਹੀਂ ਵੇਅਰ ਕਰਕੇ ਜਾ ਸਕਦੇ, ਉੱਥੇ ਤਾਂ ਫੋਰਮਲਸ ਹੀ ਵੇਅਰ ਕਰਨੀਆਂ ਪੈਂਦੀਆਂ ਸੀ, ਬਟ ਉੱਦਾਂ ਅਨਦਰ ਅਨਦਰ ਡੇਜ਼ ਮੈਂ ਮੋਸਟਲੀ ਟਰਾਈ ਕਰਦੀ ਸੀ ਕਿ ਮੈਂ ਬਾਣੇ 'ਚ ਜਾਵਾਂ ਜਾਂ ਮੈਂ ਹੈ ਨਾ ਪ੍ਰੋਪਰ ਤਿਆਰ ਬਰ ਤਿਆਰ ਹੋ ਕੇ ਜਾਵਾਂ।
ਹੂੰ। ਹੂੰ।
ਇੱਕ ਦਿਨ ਮੈਂ ਬਾਣਾ ਪਾ ਕੇ ਗਈ ਅਤੇ ਸਾਡੇ ਪ੍ਰੋਫੈਸਰ ਸੀਗੇ ਇੱਕ, ਐਂਡ ਉਹ ਕਹਿੰਦੇ ਕਿ ਮਤਲਬ ਕਿ ਉਹ ਆਪਣੇ ਸਿੱਖ ਧਰਮ ਤੋਂ ਨਹੀਂ ਸੀ, ਈਵਨ ਦੋ ਉਹਨਾਂ ਨੂੰ ਪੰਜਾਬੀ ਹਿੰਦੀ ਵੀ ਨਹੀਂ ਸੀ ਆਉਂਦੀ, ਐਂਡ he said ਕਿ ਸਿਮਰਨ, ਤੁਸੀਂ ਬਹੁਤ ਸੋਹਣੇ ਲੱਗਦੇ ਹੋ ਇੱਦਾਂ, ਤੁਸੀਂ ਰੋਜ਼ ਕਿਉਂ ਨਹੀਂ ਆਉਂਦੇ ਇੱਦਾਂ?
ਹੂੰ। ਹੂੰ। ਹੂੰ।
ਜਿਹੜੇ ਇਨਸਾਨ ਨੂੰ ਸਾਡੇ ਧਰਮ ਦਾ ਨਹੀਂ ਪਤਾ, ਉਹਨੂੰ ਇਹ ਵੀ ਨਹੀਂ ਪਤਾ ਕਿ ਇਸ ਅਟਾਇਰ ਨੂੰ ਕਹਿੰਦੇ ਕੀ ਹੈ ਜਿਹਨੂੰ ਬਾਣਾ ਕਹਿੰਦੇ ਹਾਂ ਅਸੀਂ, ਉਹ ਮੈਨੂੰ ਕਹਿ ਰਿਹਾ ਕਿ this attire looks so beautiful on you, you should wear it every day, you come every day.
ਹੂੰ।
ਅਤੇ ਮੈਂ ਉਹਨਾਂ ਨੂੰ ਸਰ ਨੂੰ ਕਿਹਾ, ਮੈਂ ਕਿਹਾ ਸਰ ਮਤਲਬ ਮਨਾ ਕਰਦੇ ਇੱਦਾਂ ਨਾ, ਮੈਂ ਮੈਂ ਪਾ ਕੇ ਡੇਲੀ ਤਾਂ ਨਹੀਂ ਆ ਸਕਦੀ ਕਿਉਂਕਿ ਕਈ ਵੇਲੇ ਸਾਡੀ ਪ੍ਰੈਜੈਂਟੇਸ਼ਨਸ ਵੀ ਹੁੰਦੀਆਂ।
ਹੂੰ।
ਕਹਿੰਦੇ that's a point, another thing, but you can come proudly ਕਿ ਤੁਹਾਨੂੰ ਰੱਬ ਨੇ ਇੰਨਾ ਸੋਹਣਾ ਸਰੂਪ ਦਿੱਤਾ ਆ।
ਹੂੰ।
ਉਹ ਕਾਹਦੇ ਵਾਸਤੇ?
ਹੂੰ।
ਮੇਰੀ ਇੰਨੇ ਬੱਚੇ ਨੇ ਉੱਥੇ, ਕਿਸੇ ਨੂੰ ਕਿਸੇ ਨਾਲ ਕੀ ਮਤਲਬ?
ਹੂੰ।
ਬਟ ਵੱਖਰੀ ਪਹਿਚਾਣ ਹੈ, ਜਦੋਂ ਅਸੀਂ ਉੱਥੋਂ ਨਿਕਲਦੇ ਹਾਂ ਤਾਂ ਇੱਕ ਵੱਖਰੀ ਪਹਿਚਾਣ।
ਮਤਲਬ ਇੱਕ ਵੱਖਰੀ ਪਹਿਚਾਣ ਲੱਗਦੀ ਆ। ਹੂੰ।
ਇੱਕ ਈਵੈਂਟ ਸੀਗਾ ਸਾਡਾ ਐਲ ਪੀ ਯੂ ਦਾ ਅਤੇ ਮੈਂ ਉਦੋਂ ਜੋਬ ਕਰਦੀ ਸੀ ਐਲ ਪੀ ਯੂ, ਮੈਂ ਉੱਥੇ ਦੀ ਸਟੂਡੈਂਟ ਵੀ ਰਹੀ ਹਾਂ ਅਤੇ ਮੈਂ ਉੱਥੇ ਜੋਬ ਵੀ ਕੀਤੀ ਹੈ ਐਜ਼ ਐਨ EMPLOYEE ਵੀ।
ਹੂੰ। ਅੱਛਾ। ਹੂੰ।
ਅਤੇ ਇੱਕ ਈਵੈਂਟ ਸੀਗਾ, ਅਸੀਂ ਉੱਥੇ ਗਏ ਅਤੇ ਮੈਨੂੰ ਉੱਥੇ ਬਹੁਤ ਪਿਆਰ ਅਤੇ ਸਤਿਕਾਰ ਮਿਲਿਆ ਸਾਰਿਆਂ, ਬਾਕੀ ਦੇ ਵੀ EMPLOYEE ਸੀਗੇ, ਬਟ ਮੈਨੂੰ ਅਟੈਂਸ਼ਨ ਤਾਂ ਮਿਲੀ ਜਸਟ because of ਮਾਈ ਦੁਮਾਲਾ, ਹੈ ਨਾ।
ਹੂੰ। ਹੂੰ। ਹੂੰ।
ਅਤੇ ਮਤਲਬ ਮਾਣ ਮਹਿਸੂਸ ਹੁੰਦਾ ਇਸ ਚੀਜ਼ ਤੋਂ, ਆਪਾਂ ਮਾਣ ਮਹਿਸੂਸ ਕਰੀਏ।
ਹੂੰ।
ਹੁਣ ਜਿਹੜੇ ਸਾਡੇ ਅੱਜ ਦੀ ਜਨਰੇਸ਼ਨ ਆ ਬੱਚੇ, ਉਹਨਾਂ ਨੂੰ ਪਤਾ ਹੋਏਗਾ ਇਸ ਚੀਜ਼ ਦੀ ਵੈਲਿਊ ਪਤਾ ਹੋਏਗੀ ਤਾਂ ਆਪੇ ਦੂਰ ਨਹੀਂ ਜਾਣਗੇ ਉਹ।
ਹੂੰ। ਜੀ।
ਐਂਡ ਜਦੋਂ ਅੰਦਰੋਂ ਹੁੰਦੀ ਹੈ ਨਾ, ਹੁਣ ਮੈਨੂੰ ਇੰਨਾ ਪਤਾ ਹੈ ਕਿ ਵੀ ਮੈਂ ਜਦੋਂ ਇੱਦਾਂ ਰਹਿੰਦੀ ਹਾਂ, ਮੈਨੂੰ ਇੱਦਾਂ ਫੀਲ ਹੁੰਦਾ ਕਿ ਮੇਰੇ ਬਾਪੂ ਜੀ ਮੇਰੇ ਨਾਲ ਨੇ, ਸਦਾ ਅੰਗ ਸੰਗ ਨੇ, ਹੈ ਨਾ, ਮਹਾਕਾਲ ਸਰੂਪ ਹਮੇਸ਼ਾ ਨਾਲ ਨੇ ਮੇਰੇ, ਅਤੇ ਇਸ ਕਰਕੇ ਮੈਂ ਉਹਨਾਂ ਤੋਂ ਕਦੇ ਦੂਰੀ ਨਹੀਂ ਮਹਿਸੂਸ ਕਰਦੀ।
ਹੂੰ। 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 ਅੱਛਾ, ਜਦੋਂ ਬਾਪੂ ਜੀ ਨੂੰ ਲੋਕਾਂ ਨੇ ਇੱਦਾਂ ਸੁਣਾਇਆ ਹਨਾ, ਫਿਰ ਦਿਲ ਨੂੰ ਤੁਹਾਡੇ ਠੇਸ ਪਹੁੰਚੀ, ਤੇ ਫਿਰ ਕਿੱਦਾਂ, ਫਿਰ ਕੀ ਬਦਲਾਵ ਆਇਆ?
ਹੂੰ ਹੂੰ That was the turning point actually ਉਸ ਵੇਲੇ ਦਾ, ਜੇ ਦੇਖੀਏ ਸਿਚੁਏਸ਼ਨ ਦੇ according.
ਹੂੰ।
Next very next day ਮੈਂ ਅਰਲੀ ਮਾਰਨਿੰਗ ਜਦੋਂ ਉੱਠੀ ਹਾਂ ਅਤੇ ਮੈਂ ਨਾ ਮਤਲਬ ਕਿ ਅੱਖਾਂ ਬੰਦ ਨੇ ਮੇਰੀਆਂ, ਮੈਂ ਉੱਠਦਿਆਂ ਸਾਰ ਹੀ ਮੈਂ ਡੈਡੀ ਜੀ ਨੂੰ ਆਵਾਜ਼ਾਂ ਮਾਰਨ ਲੱਗ ਗਈ। ਮੈਂ ਕਿਹਾ ਡੈਡੀ ਜੀ, ਡੈਡੀ ਜੀ। ਕਹਿੰਦੇ ਵੀ ਕੀ ਹੋ ਗਿਆ? ਘਰ ਦੇ ਸਾਰੇ ਡਰ ਗਏ, ਹੈ ਨਾ, ਆ ਗਏ।
ਹੂੰ।
ਮੈਂ ਕਿਹਾ ਮੈਂ ਅੱਖਾਂ ਨਹੀਂ ਖੋਲ੍ਹਣੀਆਂ ਜਦ ਤੱਕ ਤੁਸੀਂ ਆਉਂਦੇ ਨਹੀਂ ਹੈਗੇ। ਅਤੇ ਆਏ, ਅੱਖਾਂ ਤਾਂ ਖੋਲ੍ਹੀਆਂ ਦੇਖ ਕੇ। ਮੈਂ ਕਿਹਾ ਹੁਣ ਮੇਰੇ ਸਿਰ 'ਤੇ ਦਸਤਾਰ ਸਜਾ ਦਿਓ, ਤੁਸੀਂ ਦਸਤਾਰ ਸਜਾਓਗੇ ਮੈਂ ਕਦੇ ਨਹੀਂ ਲਾਹੂੰਗੀ।
ਹੂੰ। ਹੂੰ।
ਅਤੇ ਉਹ ਮਤਲਬ ਉੱਦਣ ਤੋਂ ਬਾਅਦ ਫਿਰ ਮੈਂ ਦੁਬਾਰੇ ਦਸਤਾਰ ਸਜਾ ਲਈ ਅਤੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਦੁਬਾਰੇ।
ਹੂੰ। ਕਿਰਪਾ ਹੋ ਗਈ ਪਈ।
ਹਾਂ, ਇਹਨੂੰ ਰਹਿਮਤ ਕਹਿੰਦੇ ਆ ਇਹ।
ਹੂੰ, ਅਸਲੀ ਮਤਲਬ ਅਸਲੀ ਸ਼ਬਦਾਂ ਦੇ ਵਿੱਚ ਤੁਸੀਂ ਉਦੋਂ ਜੁੜਦੇ ਹੋ ਦਿਲ ਦੇ ਨਾਲ, ਹੈ ਨਾ?
ਹਾਂ, ਦਿਲ ਦੇ ਨਾਲ।
ਹੂੰ।
ਜਦੋਂ ਤੇ ਦੇਖੋ, ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਕਿ ਵੀ ਜੋ ਤੁਹਾਡੇ ਅੰਦਰ ਹੋਏਗਾ ਨਾ, ਉਹ ਬਾਹਰ ਨਿਕਲੇਗਾ ਨਿਕਲੇਗਾ, ਠੀਕ ਹੈ।
ਹੂੰ।
ਜੇ ਕਿਸੇ ਚੀਜ਼ ਨੂੰ ਤੁਸੀਂ ਦਬਾਉਂਗੇ, ਜਿੰਨਾ ਮਰਜ਼ੀ ਦਬਾ ਲਓ, ਜੋ ਤੁਹਾਡੇ ਅੰਦਰ ਆ ਉਹ ਬਾਹਰ ਨਿਕਲਣਾ ਹੀ ਨਿਕਲਣਾ।
ਹੂੰ। ਹੂੰ।
ਸੋ ਇਸੇ ਕਰਕੇ ਕਦੇ ਵੀ ਸਪਰੈਸ ਨਹੀਂ ਕਰਨਾ ਚਾਹੀਦਾ ਕਿਸੇ ਵੀ ਥੋਟ ਨੂੰ, ਕਿਸੇ ਵੀ ਜਜ਼ਬਾਤ ਨੂੰ ਕਦੇ ਨਹੀਂ ਕਰਨਾ ਚਾਹੀਦਾ।
ਹੂੰ। ਹੂੰ।
ਤੁਹਾਨੂੰ ਲੱਗਦਾ ਕੋਈ ਚੀਜ਼ ਸਹੀ ਹੈ, ਉਹਨੂੰ ਸਹੀ ਕਹੋ।
ਹੂੰ।
ਜੇ ਤੁਹਾਨੂੰ ਲੱਗ ਰਿਹਾ ਗਲਤ ਹੈ, ਉਹਨੂੰ ਕਹੋ ਕਿ ਗਲਤ ਹੈ।
ਹੂੰ।
ਬਟ ਤੁਸੀਂ ਫਲੋ ਦੇ ਵਿੱਚ ਚੱਲੋ ਜ਼ਰੂਰ ਹੋ।
ਅੱਛਾ ਸਿਮਰਨ, ਤੁਹਾਡੇ ਲਈ ਰੱਬ ਕੀ ਹੈ, ਪਰਮਾਤਮਾ ਕੀ ਹੈ?
ਮੇਰੇ ਲਈ ਰੱਬ ਕੀ ਹੈ? <laughs> ਮੇਰੇ ਲਈ ਰੱਬ ਸਭ ਕੁਝ ਹੈ।
ਹੂੰ।
ਮਤਲਬ ਕਿ ਮੈਨੂੰ ਤਾਂ ਹਰ ਇੱਕ ਇਨਸਾਨ 'ਚ ਰੱਬ ਦਿਖਦਾ।
ਹੂੰ।
ਟੂ ਬੀ ਵੈਰੀ ਓਨੈਸਟ, ਮੈਂ ਕੋਈ ਇੱਥੇ ਵੱਡੀ ਉਹ ਡੈਫੀਨੇਸ਼ਨ ਨਹੀਂ ਦਊਂਗੀ ਕਿ ਵੀ ਮੈਂ ਐਗਜ਼ੈਕਟ ਜਿੱਦਾਂ ਗਿਆਨੀ ਸਿੰਘ ਵਾਂਗੂ ਮੈਂ ਇਹ ਡੈਫੀਨੇਸ਼ਨ ਹੈ ਰੱਬ ਦੀ।
ਜੀ। ਨਹੀਂ, ਤੁਹਾਡੇ ਲਈ ਕੀ ਹੈ?
ਮੇਰੇ ਲਈ ਰੱਬ ਹਰ ਇੱਕ ਚੀਜ਼ 'ਚ ਰੱਬ ਹੈ। ਮੇਰੇ 'ਚ, ਮੈਨੂੰ ਤਾਂ ਤੁਹਾਡੇ 'ਚ ਵੀ ਰੱਬ ਦਿਖ ਰਿਹਾ ਇਸ ਵੇਲੇ।
ਹੂੰ। ਹੂੰ।
ਮੈਂ ਕਿ ਐਵਰੀਵੇਅਰ, ਮੈਂ ਜਿੱਥੇ ਵੀ ਜਾਂਦੀ ਹਾਂ ਨਾ, ਮੈਨੂੰ ਹਰ ਇੱਕ ਇਨਸਾਨ 'ਚ ਰੱਬ ਦਿਖਦਾ ਆ।
ਹੂੰ।
ਮੈਨੂੰ ਕਦੇ ਕਿਸੇ 'ਚ ਮਾੜਾ ਨਹੀਂ ਦਿਖਦਾ। ਮੇਰੇ ਘਰ ਦੇ ਵੀ ਮੈਨੂੰ ਇਹ ਕਹਿੰਦੇ ਕਿ ਤੇਰੀ ਨਾ ਪ੍ਰੋਬਲਮ ਆ ਇਹ ਵੀ ਇਹ ਕਲਯੁੱਗ ਆ ਅਤੇ ਇੱਥੇ ਪਹਿਲਾਂ ਨੈਗੇਟਿਵਿਟੀ ਦੇਖਣੀ ਪੈਂਦੀ ਹੈ, ਪਹਿਲਾਂ ਬੁਰਾਈ ਵੇਖਣੀ ਪੈਂਦੀ ਹੈ, ਫਿਰ ਤੁਸੀਂ ਜਿਉਂ ਸਕਦੇ ਹੋ ਸਹੀ ਤਰੀਕੇ ਦੇ ਨਾਲ, ਨਹੀਂ ਤਾਂ ਤੁਹਾਨੂੰ ਤਾਂ ਲੋਕੀ ਲੁੱਟ ਕੇ ਖਾ ਜਾਣੀ ਆ।
ਹੂੰ। ਹੂੰ। ਹੂੰ।
ਮੈਂ ਕਿਹਾ ਮੈਨੂੰ ਕੋਈ ਮਾੜਾ ਲੱਗਦਾ ਹੀ ਨਹੀਂ, ਮੈਨੂੰ ਕਿਸੇ 'ਚ ਕੋਈ ਬੁਰਾਈ ਦਿਖਦੀ ਨਹੀਂ।
ਹੂੰ।
ਕਹਿੰਦੇ ਉਹ ਗੇਮਸ ਖੇਡਦੇ ਆ।
ਹੂੰ।
ਮੈਂ ਕਿਹਾ ਮੈਨੂੰ ਤਾਂ ਕੋਈ ਗੇਮ ਦਿਖਦੀ ਨਹੀਂ ਕੋਈ ਖੇਡ ਰਿਹਾ, ਮੈਨੂੰ ਤਾਂ ਸਭ ਕੁਝ ਚੰਗਾ ਹੀ ਲੱਗਦਾ ਆ।
ਹੂੰ। ਅੱਛਾ, ਫਿਰ ਜੇ ਤੁਹਾਨੂੰ ਕੋਈ ਮਾੜਾ ਬੋਲੇ ਫਿਰ?
ਫਿਰ ਦਿਲ ਤਾਂ ਦੁਖਦਾ ਆ, ਮਗਰ ਮੈਂ ਕਹਿੰਦੀ ਹਾਂ ਕਿ ਚੱਲ ਕੋਈ ਗੱਲ ਨਹੀਂ, ਇਹ ਵੀ ਰੱਬ ਦਾ ਹੀ ਭਾਣਾ ਆ, ਇਹ ਵੀ ਕੋਈ ਨਾ ਕੋਈ ਮੇਰੇ ਤੋਂ ਗਲਤੀ ਹੋਈ ਹੋਣੀ ਹੈ ਸ਼ਾਇਦ, ਤਾਂ ਹੀ ਮਹਾਰਾਜ ਮੈਨੂੰ ਝਿੜਕ ਰਹੇ ਆ।
ਹੂੰ। ਹੂੰ। ਕਹਿੰਦੇ ਨੇ ਕਿ ਜਦੋਂ ਕੋਈ ਮਾੜਾ ਬੋਲਦਾ ਨਾ, ਏਦਾਂ ਸੋਚੋ ਕਿ ਜਿੰਨਾ ਬੋਲਦਾ ਬੋਲੀ ਜਾਣ ਦੋ, ਦੇਖਦੇ ਹਾਂ ਕਿੰਨਾ ਕੁ ਡਿੱਗਦਾ ਵਾ, ਕਿਉਂਕਿ ਉਹ ਸਾਡੇ ਪਾਪਾਂ ਨੂੰ ਹੀ ਧੋ ਰਿਹਾ ਵਾ।
ਬਿਲਕੁਲ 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 ਬਿਲਕੁਲ।
ਮੰਨਦੇ ਹੋ ਇਸ ਗੱਲ ਨੂੰ?
ਮੈਂ ਕਹਿੰਦੀ ਜਿੰਨੀਆਂ ਪਿੱਠ ਪਿੱਛੇ ਗੱਲਾਂ ਹੋਣ, ਮੈਨੂੰ ਅਕਸਰ ਲੋਕੀ ਕਹਿੰਦੇ ਯਾਰ ਤੇਰੇ ਬਾਰੇ ਆਹ ਗੱਲ ਕਰ ਰਹੇ ਸੀ, ਤੇਰੇ ਬਾਰੇ ਉਹ ਗੱਲ ਕਰ ਰਹੇ, ਤੇਰੇ ਪਿੱਠ ਪਿੱਛੇ ਗੱਲ ਹੋ ਰਹੀ ਸੀ। ਮੈਂ ਕਿਹਾ ਪਿੱਠ ਪਿੱਛੇ ਹੋ ਰਹੀ ਸੀ ਨਾ, ਸਾਹਮਣੇ ਆ ਕੇ ਤੇ ਨਹੀਂ ਕੋਈ ਕਹਿ ਰਿਹਾ।
ਹੂੰ। ਹੂੰ।
ਸਾਹਮਣੇ ਆ ਕੇ ਕਹਿਣਗੇ ਤਾਂ ਫਿਰ ਦੇਖਾਂਗੇ, ਹੈ ਨਾ।
ਹੂੰ।
ਅਤੇ ਜੇ ਸਾਹਮਣੇ ਆ ਕੇ ਕਹਿ ਵੀ ਦੇਗਾ ਤਾਂ ਕੋਈ ਗੱਲ ਨਹੀਂ ਭਾਈ, ਤੂੰ ਤਾਂ ਸਾਡੇ ਹੀ ਪਾਪ ਧੋ ਰਿਹਾ ਆ, ਸਾਨੂੰ ਕੀ, ਹੈ ਨਾ।
ਹੂੰ। ਹੂੰ।
ਨਿੰਦੋ ਮੋਕੋ ਨਿੰਦੋ, ਠੀਕ ਹੈ ਭਾਈ ਨਿੰਦੀ ਚੱਲੋ, ਫਿਰ ਆਪਾਂ ਨੂੰ ਕੀ, ਆਪਾਂ ਤਾਂ ਆਪਣਾ ਕੰਮ ਕਰ ਰਹੇ ਹਾਂ।
ਹੂੰ।
ਮੈਨੂੰ ਪਤਾ ਕਿ ਮੈਂ ਇਸ ਵੇਲੇ ਕੀ ਕਰ ਰਹੀ ਹਾਂ, ਮੈਨੂੰ ਪਤਾ ਕਿ ਮੈਂ ਕਿਹੋ ਜਿਹੀ ਇਨਸਾਨ ਹਾਂ, ਮੈਨੂੰ ਪਤਾ ਕਿ ਮੇਰੇ ਦਿਲ ਦੇ ਵਿੱਚ ਕੀ ਹੈ, ਪਿਆਰ ਹੈ, ਗੁੱਸਾ ਹੈ, ਨਫ਼ਰਤ ਹੈ, ਕੀ ਹੈ।
ਹੂੰ।
ਮੈਂ ਇੱਕ ਸੁਸਾਇਟੀ ਲਈ ਕੀ ਕਰ ਰਹੀ ਹਾਂ, ਮੈਂ ਆਪਣੇ ਲਈ ਕੀ ਕਰ ਰਹੀ ਹਾਂ, ਮੈਂ ਆਪਣੇ ਪਰਿਵਾਰ ਲਈ ਕੀ ਕਰ ਰਹੀ ਹਾਂ, ਮੈਨੂੰ ਪਤਾ।
ਹੂੰ।
ਨੋ ਵਨ ਨੋਸ। ਅਤੇ ਜੇ ਕਿਸੇ ਨੇ ਧਾਰਨਾ ਮੇਰੇ ਖਿਲਾਫ ਕੋਈ ਬਣਾਈ ਵੀ ਹੈ ਤਾਂ ਕੀ ਫਰਕ ਪੈਂਦਾ, ਮਹਾਰਾਜ ਤਾਂ ਜਾਣਦੇ ਆ ਨਾ।
ਹੂੰ। ਹੂੰ।
ਆਪਾਂ ਤਾਂ ਬਸ ਕਹਿੰਦੇ ਨਾ ਕਿ ਵੀ ਸਾਈਨਡ ਹੁੰਦੇ ਆ ਕੰਪਨੀਜ਼ ਦੇ ਨਾਲ, ਮੈਂ ਕੰਪਨੀਜ਼ ਦੇ ਨਾਲ ਕਿਸੇ ਨਾਲ ਸਾਈਨ ਨਹੀਂ, ਮੈਂ ਤਾਂ ਪਰਮਾਤਮਾ ਨਾਲ ਸਾਈਨ ਆ।
ਹੂੰ।
ਜੇ ਮੈਂ ਜਵਾਬਦੇਹੀ ਦੇਣੀ ਵੀ ਹੈ ਤਾਂ ਉਹ ਮਾਰ ਮਹਾਰਾਜ ਨੂੰ ਦੇਣੀ, ਪਾਤਸ਼ਾਹ ਨੂੰ ਦੇਣੀ, ਆਪਾਂ ਕਿਸੇ ਇਨਸਾਨ ਨੂੰ ਨਹੀਂ ਦੇਣੀ ਹੈਗੀ।
ਅੱਛਾ, ਤੁਹਾਡੇ ਹਿਸਾਬ ਦੇ ਨਾਲ ਆਪਣਾ ਕੌਣ ਹੁੰਦਾ?
ਆਪਣਾ ਕੌਣ ਹੁੰਦਾ?
ਹੂੰ।
ਤੁਸੀਂ ਉਹ ਟ੍ਰਿਕੀ ਕੁਐਸਚਨ ਸੋਚ ਰਹੇ ਹੋ।
ਹੂੰ।
ਆਪਣਾ ਆਪਣਾ ਨਾ ਅਸਲ ਦੇ ਵਿੱਚ ਉਹੀ ਹੁੰਦਾ ਜੋ ਔਖੇ ਵੇਲੇ ਖੜ੍ਹੇ ਨਾਲ,
ਹੂੰ। ਉਹੀ ਆਪਣਾ।
ਉਹੀ ਆਪਣਾ।
ਹੂੰ।
ਠੀਕ ਹੈ, ਉੱਦਾਂ ਚੜ੍ਹਦੀ ਕਲਾ, ਸਭ ਚੰਗੇ ਆ, ਠੀਕ ਹੈ।
ਹੂੰ।
ਉਹ ਕਹਿੰਦੇ ਨਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਾਰੇ ਚੰਗੇ ਆ ਆਪਣੀ ਥਾਈਂ, ਕੋਈ ਖੜ੍ਹ ਗਿਆ ਨਾਲ ਕੋਈ ਗੱਲ ਨਹੀਂ, ਜੇ ਨਹੀਂ ਵੀ ਖੜ੍ਹਿਆ ਤਾਂ ਵੀ ਕੋਈ ਗੱਲ ਨਹੀਂ, ਹੈ ਨਾ, ਚੜ੍ਹਦੀ ਕਲਾ।
ਜੀ। ਹੂੰ। ਹੂੰ। ਹੂੰ।